ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ ਅਤੇ ਮੇਰੇ ਨਾਲ ਨੇ ਓਂਕਾਰ ਸਿੰਘ ਚੌਧਰੀ, ਪ੍ਰਾਪਰਟੀ ਦੇ ਮਾਹਰ ਅਤੇ ਬੀਮਿਆਂ ਦੇ ਮਾਹਰ। ਅਸੀਂ ਬੈਠੇ ਸੀ ਦਫ਼ਤਰ ਦੇ ਵਿੱਚ ਤਾਂ ਇੱਕ ਵਿਅਕਤੀ ਚੌਧਰੀ ਸਾਹਿਬ ਕੋਲ ਆਂਦਾ ਏ, ਆ ਕੇ ਕਹਿੰਦਾ ਕਿ ਮੇਰੇ ਸਕੂਟਰ ਦਾ ਛੋਟਾ ਜਿਹਾ ਹਾਦਸਾ ਹੋ ਗਿਆ, ਕਲੇਮ ਲੈਣਾ ਹੈ। ਚੌਧਰੀ ਸਾਹਿਬ ਨੂੰ ਆਪਣੇ ਕਾਗਜ਼ ਪੱਤਰ ਦਿਖਾ ਰਿਹਾ ਸੀ। ਚੌਧਰੀ ਸਾਹਿਬ ਸਾਫ਼ ਮੁੱਕਰ ਜਾਂਦੇ, ਕਹਿੰਦੇ ਵੀ ਤੈਨੂੰ ਨਹੀਂ ਇਹਦਾ ਕਲੇਮ ਮਿਲ ਸਕਦਾ ਹੈਗਾ, ਕਹਿੰਦੇ ਤੇਰੀ ਕੋਈ RC ਦਾ ਚੱਕਰ ਹੈ, RC ਕੋਈ ਤੇਰੇ ਨਾਮ ਪਰ ਨਹੀਂ ਹੋਈ। ਚੌਧਰੀ ਸਾਹਿਬ, ਕੀ ਚੱਕਰ ਸੀਗਾ ਪਹਿਲਾਂ ਤਾਂ ਦੱਸੋ।
ਕੰਬੋਜ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਹਾਡੇ ਸਰੋਤਿਆਂ ਦਾ ਧੰਨਵਾਦ ਜਿਹੜੇ ਤੁਹਾਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਨੇ ਤੇ ਬੜੀ ਤੁਹਾਡੀ ਗੱਲ ਧਿਆਨ ਨਾਲ ਸੁਣਦੇ ਨੇ। ਇਹ ਜਦੋਂ ਸਾਡੇ ਕੋਲੇ ਆਏ ਸੀਗੇ ਭਾਈ ਸਾਹਿਬ, ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਕੋਲ ਜਿਹੜਾ ਸਕੂਟਰ ਹੈਗਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋਣ ਤੋਂ ਬਾਅਦ ਮੇਰਾ ਕਲੇਮ ਮੈਨੂੰ ਅਪਲਾਈ ਕਰ ਦਿਓ। ਮੈਂ ਜਦੋਂ ਦੇਖਿਆ ਤਾਂ ਇਹਨਾਂ ਦੀ ਜਿਹੜੀ RC ਸੀਗੀ ਉਹ ਕਿਸੇ ਹੋਰ ਦੇ ਨਾਂ ਤੇ ਸੀਗੀ। ਉਹ ਹੋਇਆ ਇੰਝ ਹੋਣਾ ਕਿ ਜਦੋਂ ਅਸੀਂ ਬੀਮਾ ਕਰਿਆ ਹੋਣਾ, ਜਿਹੜੀ RC ਆ ਉਹ ਪਹਿਲਾਂ ਕਿਸੇ ਦੇ ਮਾਲਕ ਤੋਂ ਇਹਨਾਂ ਨੇ ਖਰੀਦਿਆ ਹੋਣਾ, ਉਹਦੇ ਨਾਂ ਤੇ ਹੋਣੀ ਹੈ, ਤੇ ਉਦੋਂ ਅਸੀਂ ਉਸੇ ਨਾਂ ਤੇ ਬੀਮਾ ਹੋਣਾ ਸੀ, ਅਸੀਂ ਕਰਤਾ। ਇਹਨਾਂ ਨੂੰ ਅਸੀਂ ਕਿਹਾ RC ਆਪਣੀ ਤੁਸੀਂ ਟ੍ਰਾਂਸਫਰ ਕਰਵਾ ਲਿਓ, ਪਰ ਇਹਨਾਂ ਨੇ ਉਹ RC transfer ਨਹੀਂ ਕਰਵਾਈ। ਜਦੋਂ ਹੁਣ ਕਲੇਮ ਹੋਣਾ ਹੈ ਤੇ ਕਲੇਮ ਉਸੇ ਬੰਦੇ ਦੇ ਨਾਂ ਤੇ ਹੋਣਾ ਜਿਸ ਬੰਦੇ ਦੇ ਨਾਂ ਤੇ RC ਮਾਲਕ ਹੈਗਾ, ਤੇ ਇਹਨਾਂ ਦੇ ਨਾਂ ਤੇ ਨਹੀਂ ਹੋ ਸਕਦਾ। ਤਾਂ ਜਦੋਂ ਕਲੇਮ ਹੈ, ਕਲੇਮ ਵੀ ਉਹਨਾਂ ਨੂੰ ਹੀ ਮਿਲਣਾ ਹੈ। ਇਹ ਵੀ ਨਾਲ ਗੱਲ ਹੈ ਕਿ ਕਲੇਮ ਜਿਹੜਾ ਇਹਨਾਂ ਨੂੰ ਨਹੀਂ ਮਿਲ ਸਕਦਾ, ਕਲੇਮ ਮਿਲਣਾ ਉਸੇ ਬੰਦੇ ਨੂੰ ਜਿਹਦੇ ਬੰਦੇ ਨਾਂ ਤੇ RC ਹੈ।
ਸੋ ਬਿਲਕੁਲ ਜੀ, ਕਿਉਂਕਿ RC transfer ਦੀ ਮੇਨ ਮੁੱਦਾ ਸੀਗਾ ਇਹਦੇ ਵਿੱਚ, ਝੰਜਟ RC ਨੂੰ ਟ੍ਰਾਂਸਫਰ ਕਰਨ ਦਾ ਸੀਗਾ। ਸੋ ਇਹੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਕਿ RC transfer ਦਾ ਆਖਰ ਝੰਜਟ ਕੀ ਹੁੰਦਾ ਹੈ, RC transfer ਹੁੰਦੀ ਕਿੱਦਾਂ ਹੈ, ਜੇਕਰ RC ਨੂੰ ਟ੍ਰਾਂਸਫਰ ਨਾ ਕਰਵਾਇਆ ਜਾਵੇ ਤਾਂ ਕੀ ਕੀ ਇਫੈਕਟ ਪੈ ਸਕਦੇ ਆ। ਚੌਧਰੀ ਸਾਹਿਬ, ਗੱਲ ਵੈਸੇ ਛੋਟੀ ਜਿਹੀ ਹੈ ਪਰ ਲੇਕਿਨ ਇੱਕ ਗੱਲ ਬਹੁਤ ਵੱਡੀ ਵੀ ਹੈਗੀ ਹੈ। ਮੈਂ ਕੋਈ ਚੀਜ਼ ਵੇਚਦਾ, ਆਪਣੀ ਗੱਡੀ ਵੇਚ ਦਿੰਦਾ, ਤੁਸੀਂ ਖਰੀਦ ਲੈਂਦੇ ਹੋ, ਤਾਂ ਉਹ ਗੱਡੀ ਮੇਰੇ ਨਾਮ ਪਰ ਹੈਗੀ ਹੈ। RC transfer ਦਾ ਮਤਲਬ ਹੈ ਕਿ ਤੁਹਾਨੂੰ ਉਹ ਗੱਡੀ ਆਪਣੇ ਨਾਮ ਪਰ ਕਰਵਾਉਣੀ ਪਏਗੀ।
ਬਿਲਕੁਲ।
ਇਹ ਕੀ ਹੁੰਦਾ, ਥੋੜ੍ਹਾ ਜਿਹਾ ਹੁਣ ਖੋਲ ਕੇ ਸਮਝਾ ਦਈਏ ਆਪਾਂ ਦਰਸ਼ਕਾਂ ਨੂੰ।
ਗੱਲ ਇਹ ਹੈ, ਜਦੋਂ ਵੀ ਕੋਈ ਵੀ ਚੀਜ਼ ਤੁਸੀਂ ਆਪਸ ਵਿੱਚ ਕਿਤੇ ਇੱਕ ਦੂਜੇ ਤੋਂ ਮਤਲਬ ਖਰੀਦ ਫਰੋਖਤ ਕਰਦੇ ਹੋ ਨਾ, ਕੋਈ ਵੀ ਵਹੀਕਲ ਕਰਦੇ ਹੋ, ਸਕੂਟਰ ਹੈ, ਮੋਟਰਸਾਈਕਲ ਹੈ, ਕਾਰ ਹੈ, ਟਰੱਕ ਹੈ, ਜੋ ਵੀ ਵਹੀਕਲ ਹੈ, ਜਦੋਂ ਤੁਸੀਂ ਆਪਣੇ ਆਪਸ ਵਿੱਚ ਖਰੀਦੋ ਫਰੋਖਤ ਕਰਦੇ ਤਾਂ ਸਭ ਤੋਂ ਪਹਿਲਾਂ ਤੁਹਾਡਾ ਇੱਕੋ ਇੱਕ ਡਿਊਟੀ ਬਣਦੀ ਹੈ ਕਿ ਜਿਹੜਾ ਤੁਹਾਡਾ ਟਰਾਂਸਫਰ ਵਹੀਕਲ ਜਿਹੜਾ ਹੈਗਾ ਉਹ ਤੁਹਾਡਾ ਟਰਾਂਸਫਰ ਹੋਣਾ ਚਾਹੀਦਾ ਤੁਹਾਡੇ ਨਾਂ ਤੇ ਜਿਹਦੇ ਬੰਦੇ ਨੇ ਖਰੀਦਿਆ। ਜਦੋਂ ਤੱਕ ਤੁਹਾਡੇ ਨਾਂ ਤੇ ਉਹ ਪਰਚੇਜ ਪਰਚੇਜਰ ਦੇ ਨਾਂ ਤੇ, ਖਰੀਦਦਾਰ ਦੇ ਨਾਂ ਤੇ ਉਹ ਟਰਾਂਸਫਰ ਨਹੀਂ ਹੁੰਦਾ, ਉਦੋਂ ਤੱਕ ਜਿਹੜਾ ਖਰੀਦਦਾਰ ਹੈ ਉਹਦਾ ਮਾਲਕ ਨਹੀਂ ਬਣਦਾ। ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੇ ਸੈਲਰ ਹੈ, ਜਿਹੜਾ ਵੇਚਣ ਵਾਲਾ ਹੈ, ਉਹ ਕਹਿ ਉਹ ਵੀ ਕਹਿੰਦਾ ਤੇ ਖਰੀਦਣ ਵਾਲਾ ਵੀ ਕਹਿੰਦਾ ਕਰਵਾ ਲਾਂਗੇ, ਕੋਈ ਗੱਲ ਨਹੀਂ ਕਰਵਾ ਲਾਂਗੇ। ਦੋ ਮਹੀਨੇ ਤਿੰਨ ਮਹੀਨੇ ਹੋ ਗਏ, ਕਿ ਦਿੱਕਤ ਹੋ ਜਾਂਦੀ ਹੈ ਕੋਈ।
ਬਿਲਕੁਲ।
ਹੁੰਦਾ ਕੀ ਹੈ ਕਿ ਇਨ ਬਿਟਵੀਨ ਟਾਈਮ ਜੇ ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ ਜਾਂ ਕੋਈ ਹੋਰ ਚੀਜ਼ ਇੱਦਾਂ ਦਾ ਕੋਈ ਮਤਲਬ ਜਿਹਨੂੰ ਕਹਿੰਦੇ ਵੀ ਅਣਹੋਣੀ ਘਟਨਾ ਵਾਪਰ ਜਾਂਦੀ ਹੈ, ਫਿਰ ਉਹ 'ਚ ਬਹੁਤ ਬੜੀ ਮੁਸ਼ਕਲ ਖੜੀ ਹੋ ਜਾਂਦੀ ਹੈ। ਜਿਵੇਂ ਚੋਰੀ ਹੋ ਗਿਆ, ਚੋਰੀ ਹੋਣ ਤੋਂ ਬਾਅਦ ਕੀ ਹੋਣਾ, ਕਲੇਮ ਮਿਲਣਾ ਹੈਗਾ ਉਹਨੂੰ ਜਿਹਨੇ ਵੇਚਿਆ। ਕੱਲ੍ਹ ਉਹਦੇ ਡਿਸਪਿਊਟ ਖੜਾ ਹੋ ਸਕਦਾ ਕਿ ਤੁਸੀਂ ਆਪਣੇ ਨਾਂ ਨਹੀਂ ਕਰਾਇਆ ਜੀ, ਮੈਂ ਹੁਣ ਤੁਹਾਨੂੰ ਪੈਸੇ ਕਿਉਂ ਦੇਵਾਂ।
ਜਾਂ ਕਲੇਮ ਨਹੀਂ ਅਗਲਾ ਕਰੂਗਾ, ਅਗਲਾ ਕਹੂਗਾ ਮੈਂ ਕਿਉਂ ਕਲੇਮ ਕਰਾਂ, ਮੈਂ ਤਾਂ ਪੈਸੇ ਲੈ ਚੁੱਕਿਆ। ਇਹੋ ਜਿਹੇ ਮਤਲਬ ਉਸ ਤੋਂ ਇਲਾਵਾ ਹੋਰ ਵੀ ਬਹੁਤ ਗੱਲਾਂ ਆ ਜਾਂਦੀਆਂ। ਜੋ ਟਰਾਂਸਫਰ ਕਰਾਉਣ ਤੋਂ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਦੇ ਵਿੱਚ ਕੋਈ ਮੇਜਰ ਐਕਸੀਡੈਂਟ ਹੋ ਜਾਂਦਾ ਜਿਹਦੇ ਵਿੱਚ ਮਤਲਬ ਇਹੋ ਜਿਹਾ ਬਣ ਜਾਂਦਾ, ਕਈ ਵਾਰੀ ਕੋਈ ਬੰਦੇ ਦੀ ਡੈਥ ਹੋ ਜਾਂਦੀ ਹੈ, ਐਡਾ ਵੱਡਾ ਕਲੇਮ ਪੈ ਜਾਂਦਾ ਹੈ। ਉਹ 'ਚ ਦੋਵੇਂ ਬੰਦੇ ਜਿਹੜੇ ਹੈਗੇ ਆ ਉਹ ਇਸ ਗੱਲ ਤੋਂ ਭੱਜ ਜਾਂਦੇ ਨੇ। ਕਿਉਂ ਭੱਜਦੇ ਨੇ? ਜਿਹੜਾ ਖਰੀਦਦਾਰ ਹੈ ਉਹ ਤਾਂ ਕਹਿੰਦਾ ਜੀ ਮੇਰੇ ਨਾਂ ਤੇ ਹੈ ਹੀ ਨਹੀਂ, ਮੈਨੂੰ ਮੈਂ ਕੀ ਲੈਣਾ, ਮੁੱਕਰ ਜਾਂਦਾ ਹੈ।
ਮੁੱਕਰ ਜੇਗਾ ਅਗਲਾ।
ਜਿਹੜਾ ਵੇਚਣ ਵਾਲਾ ਉਹ ਕਹਿੰਦਾ ਜੀ ਮੈਂ ਤਾਂ ਵੇਚਿਆ ਹੋਇਆ ਸੀ, ਵੀ ਮੈਂ ਮੈਂ ਤਾਂ ਇਹਨੂੰ ਵੇਚ ਦਿੱਤਾ ਸੀ, ਹੁਣ ਵੇਚੂਗਾ ਉਹ ਤਾਂ ਜੇ ਉਹਦੇ ਨਾਂ ਤੇ RC ਜਾਊਗੀ ਤਾਂ ਹੀ ਮੰਨਿਆ ਜਾਊਗਾ ਨਾ। ਹੁਣ ਇੱਕ ਹੋਰ ਵੀ ਇਹ 'ਚ ਦਿੱਕਤ ਆ ਜਾਂਦੀ ਹੈ ਕਿ ਅਸੀਂ ਕਈ ਵਾਰੀ ਨਾ ਟਰਾਂਸਫਰ ਜਦੋਂ ਆਪਾਂ ਵੇਚਦੇ ਹਾਂ ਉਦੋਂ ਅਸੀਂ ਐਫੀਡੈਵਿਟ ਜਾਂ ਪੇਪਰ ਤਿਆਰ ਕਰ ਲੈਂਦੇ ਹਾਂ। ਅਸੀਂ ਮਹਿਸੂਸ ਕਰਦੇ ਕਿ ਮੈਂ ਤਾਂ ਜੀ ਐਫੀਡੈਵਿਟ ਦੇ ਦਿੱਤਾ ਜਾਂ ਮੈਂ ਲੈ ਲਿਆ, ਬਟ ਉਹ ਜਿਹੜਾ ਐਫੀਡੈਵਿਟ ਉਦੋਂ ਤੱਕ ਹੀ ਵੈਲਿਡ ਹੁੰਦਾ ਜਦੋਂ ਤੱਕ ਤੁਸੀਂ ਉਹਨੂੰ ਆਪਣੇ ਨਾਲ ਟਰਾਂਸਫਰ ਨਹੀਂ ਕਰਵਾਉਂਦੇ।
ਲੈ ਲਿਆ ਲੈ ਲਿਆ ਦੇ ਤਾ।
ਜੇ ਤੁਸੀਂ ਉਹ ਟਰਾਂਸਫਰ ਨਹੀਂ ਕਰਾਇਆ, ਉਹ ਐਫੀਡੈਵਿਟ ਦੀ ਕੋਈ ਵੀ ਕੀਮਤ ਨਹੀਂ ਹੈ। ਜਿਹਦੇ ਨਾਂ ਤੇ RC ਹੈਗੀ ਹੈ, ਕਲੇਮ ਵੀ ਉਹਨੂੰ ਪੈਣਾ, ਜੋ ਨੁਕਸਾਨ ਹੋਣਾ ਉਹਦਾ ਹੀ ਹੋਣਾ।
ਤਾਂ ਵੱਡਾ ਆਖਰ ਆਪਾਂ ਕਹਿ ਸਕਦੇ ਹਾਂ ਪੰਗਾ ਵੀ ਪੈ ਸਕਦਾ ਹੈਗਾ, ਰੌਲਾ ਹੋ ਸਕਦਾ ਹੈ, ਪੁਰਾਣੇ ਮਾਲਕ ਦੇ ਨਾਲ ਰੌਲਾ ਹੋ ਸਕਦਾ ਹੈ, ਆਪਾਂ ਕਹੀਏ ਮਾਲਕ ਦਾ ਖਰੀਦਦਾਰ ਦੇ ਨਾਲ ਵੀ ਰੌਲਾ ਹੋ ਸਕਦਾ ਹੈ।
ਬਿਲਕੁਲ।
ਪਰ ਹੁਣ ਇਹ ਜਿਹੜਾ RC ਨੂੰ ਟ੍ਰਾਂਸਫਰ ਕਰਵਾਉਣਾ ਹੁੰਦਾ ਹੈ, ਕਿੰਨਾ ਕੁ ਪ੍ਰੋਸੈਸ ਹੁੰਦਾ ਹੈ? ਕਿਉਂਕਿ ਕਈ ਵਾਰ ਆਪਾਂ ਐਫੀਡੇਵਿਟ ਦੇ ਦਿੰਦੇ ਹਾਂ, ਐਫੀਡੇਵਿਟ ਦੀ ਵੈਲਿਊ ਹੁੰਦੀ ਮੰਨ ਲਓ ਤਿੰਨ ਮਹੀਨੇ ਦਾ ਟਾਈਮ ਹੈਗਾ, ਉਸ ਦੇ ਵਿੱਚ ਵਿੱਚ ਕਰਵਾਉਣਾ ਹੈਗਾ, ਤਾਂ ਕੀ ਪ੍ਰੋਸੈਸ ਕਿੰਨੀ ਕੁ ਹੁੰਦੀ, ਕਿਸ ਤਰ੍ਹਾਂ ਦੀ ਪ੍ਰੋਸੈਸ ਹੁੰਦੀ ਹੈ?
ਗੱਲ ਇਹ, ਜਦੋਂ ਤੁਸੀਂ RC ਆਪਣੀ ਟਰਾਂਸਫਰ ਕਰਾਉਣੀ ਹੈ ਨਾ ਜੀ, ਮੈਂ ਦੋਨਾਂ ਤਰ੍ਹਾਂ ਵੱਲੋਂ ਜਿਹੜੇ ਐਫੀਡੈਵਿਟ ਹੈ ਅਠਾਈ ਨੰਬਰ, ਉਨੱਤੀ ਨੰਬਰ, ਤੀਹ ਨੰਬਰ ਜਿਹੜੇ ਫਾਰਮ ਹੈ ਉਹ ਕੰਪਲੀਟ ਕਰਨ ਤੋਂ ਬਾਅਦ, ਸਾਰੇ ਟੈਸਟ ਹੋਣ ਤੋਂ ਬਾਅਦ ਤੁਸੀਂ ਆਪਦੀ ਜਿਹੜੀ ਫਾਈਲ ਹੈ ਉਹ ਡੀਟੀਓ ਦਫ਼ਤਰ, ਆਰਟੀਓ ਦਫ਼ਤਰ, ਜਿੱਥੇ ਵੀ ਤੁਹਾਡਾ ਨੇੜੇ ਜੋ ਜੋ ਵੀ ਤੁਹਾਨੂੰ ਲੱਗਦਾ ਹੈ ਉੱਥੇ ਤੁਸੀਂ ਜਮ੍ਹਾਂ ਕਰਵਾ ਦਿਓ। ਜਮ੍ਹਾਂ ਕਰਵਾ ਕੇ ਜਦੋਂ ਅੱਜ ਕੱਲ੍ਹ ਤਾਂ ਬਹੁਤ ਸੌਖਾ ਕੰਮ ਹੈ, ਬਸ ਔਖਾ ਕੰਮ ਨਹੀਂ ਹੈਗਾ। ਪਹਿਲਾਂ ਹੁੰਦਾ ਸੀਗਾ ਵੀ ਏਜੰਟਾਂ ਨੂੰ ਜਦੋਂ ਜੀ ਹੁੰਦਾ ਨਹੀਂ ਸੀਗਾ। ਅੱਜ ਕੱਲ੍ਹ ਤੁਸੀਂ ਜਾਓ ਆਪਣੀ ਫਾਈਲ ਲੈ ਕੇ ਜਮ੍ਹਾਂ ਕਰਵਾਓ, ਤੁਹਾਨੂੰ ਚੌਵੀ ਨੰਬਰ ਫਾਰਮ ਮਿਲ ਜਾਂਦਾ ਹੈ, ਸਕਰੀਨਿੰਗ ਰਿਪੋਰਟ ਮਿਲ ਜਾਂਦੀ ਹੈ, ਨਾਲ ਦੀ ਨਾਲ ਤੁਹਾਡੇ ਨਾਂ ਤੇ ਟਰਾਂਸਫਰ ਮਤਲਬ ਇੱਕ ਤਰ੍ਹਾਂ ਦਾ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਉਹਨਾਂ ਦਾ ਆਪਣਾ ਅਫੀਸ਼ੀਅਲ ਪ੍ਰੋਸੈਸ ਹੁੰਦਾ, ਉਹ ਕੁਝ ਟਾਈਮ ਦਾ ਹੁੰਦਾ ਹੈ, ਦਸ ਦਿਨ ਦਾ, ਵੀਹ ਦਿਨ ਦਾ, ਤੇ ਉਹ ਕੰਪਲੀਟ ਹੋਣ ਤੋਂ ਬਾਅਦ RC ਜਿਹੜੀ ਹੈਗੀ ਉਹ ਤੁਹਾਡੇ ਘਰੇ ਆ ਜਾਂਦੀ ਹੈ, ਕੋਈ ਦਿੱਕਤ ਨਹੀਂ ਹੁੰਦੀ, ਤੇ ਤੁਹਾਡੇ ਨਾਂ ਤੇ ਬਣ ਕੇ RC ਤੁਹਾਡੇ ਘਰੇ ਆ ਜਾਣੀ ਹੈ। ਜਦੋਂ ਤੁਹਾਡੇ ਨਾਂ ਤੇ RC ਘਰ ਆ ਜਾਂਦੀ ਹੈ, ਜਿਹੜੀ insurance ਹੈ
ਉਹ ਵੀ ਆਪਾਂ ਆਪਣੇ ਨਾਮ ਪਰ ਟ੍ਰਾਂਸਫਰ ਕਰਵਾਉਣੀ ਹੈ, ਉਹਦੇ ਲਈ ਉਹਦੇ ਲਈ ਏਜੰਟ ਨੂੰ ਮਿਲਾਂਗੇ ਜਾ ਕੇ।
ਟਰਾਂਸਫਰ ਕਰਾਣੀ ਬਹੁਤ ਜ਼ਰੂਰੀ ਹੈ। ਤੁਹਾਨੂੰ ਚਾਹੀਦਾ ਤੁਹਾਨੂੰ ਚਾਹੀਦਾ ਜਦੋਂ RC ਤੁਹਾਡੇ ਨਾਂ ਤੇ ਟਰਾਂਸਫਰ ਹੋ ਗਈ, ਤੁਸੀਂ ਸੰਬੰਧਿਤ ਏਜੰਟ ਕੋਲ ਜਾਓ, ਉਹਨੂੰ ਦੱਸੋ ਕਿ ਇਹ ਜਿਹੜੀ RC ਹੈ ਮੇਰੇ ਨਾਲ ਟਰਾਂਸਫਰ ਹੋ ਗਈ ਹੈ ਤੇ ਜਿਹੜੀ insurance ਹੈ ਉਹ ਵੀ ਮੇਰੇ ਨਾਲ ਟਰਾਂਸਫਰ ਕਰ ਦਿੱਤੀ ਜਾਵੇ। ਇਹ ਤਾਂ ਜਾ ਕੇ ਇਹ ਦੋਹੇ ਚੀਜ਼ਾਂ ਕੰਪਲੀਟ ਹੁੰਦੀਆਂ ਨੇ। ਫਿਰ ਜਿਹੜੀ insurance ਹੈ ਤੁਹਾਡੇ ਨਾਲ ਕੰਪਲੀਟ ਹੋ ਗਈ, ਫਿਰ ਤੁਹਾਨੂੰ ਕਦੇ ਦਿੱਕਤ ਨਹੀਂ ਆਣੀ ਇਨ ਫਿਊਚਰ, ਫਿਰ ਨਹੀਂ ਦਿੱਕਤ ਆਣੀ ਹੈਗੀ ਹੈ। ਇਹ ਉਦੋਂ ਤੱਕ ਹੀ ਦਿੱਕਤ ਆਉਂਦੀ ਹੈ ਜਦੋਂ ਤੱਕ ਤੁਹਾਡੇ ਨਾਂ ਤੇ RC transfer ਹੋ ਕੇ ਤੁਸੀਂ ਆਪਣੇ ਨਾਲ ਟਰਾਂਸਫਰ insurance ਨਹੀਂ ਕਰਵਾਈ।
ਬਿਲਕੁਲ ਬਿਲਕੁਲ।
ਮੇਨ ਗੱਲ ਇਹ ਹੈ।
ਤਾਂ ਫਿਰ ਸਹੀ ਸਲਾਹ ਤੁਸੀਂ ਕੀ ਦਿਓਗੇ ਖਰੀਦਦਾਰ ਨੂੰ ਵੀ ਅਤੇ ਵੇਚਣ ਵਾਲੇ ਨੂੰ ਵੀ? ਜ਼ਿਆਦਾ ਪੰਗਾ ਤਾਂ ਆਪਾਂ ਖਰੀਦਦਾਰ ਨੂੰ ਕਹੀਏ, ਕਿਉਂਕਿ ਵੇਚਣ ਵਾਲੇ ਨੇ ਤਾਂ ਚੀਜ਼ ਵੇਚ ਦਿੱਤੀ ਹੈ, ਕੰਮ ਹੈਗਾ ਖਰੀਦਦਾਰ ਨੇ ਆਪਣੇ ਨਾਮ ਪਰ ਕਰਵਾਉਣੀ ਹੈ, ਲੇਕਿਨ ਕਿਤੇ ਨਾ ਕਿਤੇ ਪ੍ਰਭਾਵਿਤ ਕਈ ਵਾਰ ਵੇਚਣ ਵਾਲਾ ਵੀ ਹੁੰਦਾ ਹੈ। ਸਹੀ ਸਲਾਹ ਕਿਆ ਹੈਗੀ?
ਗੱਲ ਇਹ ਕੰਬੋਜ ਜੀ, ਇਹ ਨਾ ਜਦੋਂ ਕੋਈ ਵੀ ਵਹੀਕਲ ਤੁਸੀਂ ਆਪਸ ਵਿੱਚ ਹੀ ਖਰੀਦ ਲਿਆ, ਵੇਚ ਲਿਆ, ਸਭ ਤੋਂ ਪਹਿਲੀ ਗੱਲ ਮੈਂ ਤਾਂ ਇਹੀ ਸਲਾਹ ਦਊਂਗਾ ਜਿਹੜੀ ਮੈਨੂੰ ਮੇਰੇ ਸਮਝ ਮੁਤਾਬਕ ਹੈ ਕਿ ਜਦੋਂ ਤੁਹਾਡਾ ਕੋਈ ਸੌਦਾ ਤੈਅ ਹੋ ਗਿਆ, ਸੌਦਾ ਤੈਅ ਹੋਣ ਤੋਂ ਬਾਅਦ ਜਿਹੜਾ ਵੀ ਵਹੀਕਲ ਹੈਗਾ ਉਹਨੂੰ ਕਿਸੇ ਆਪਣੀ ਦੀ ਦੋਹਾਂ ਧਿਰਾਂ ਦੀ ਸਹਿਮਤੀ ਨਾਲ ਕਿਸੇ ਕਾਮਨ ਜਗ੍ਹਾ ਤੇ ਖੜਾ ਕਰ ਦੇਣਾ ਚਾਹੀਦਾ। ਖੜਾ ਕਰਨ ਤੋਂ ਬਾਅਦ ਉਹਦੇ ਪੇਪਰ ਤਿਆਰ ਕਰੋ, ਜੋ ਵੀ ਉਹਦੇ ਫਾਰਮ ਬਣਦੇ ਆ, ਜੋ ਵੀ ਐਫੀਡੇਵਿਟ ਬਣਦੇ ਆ। ਫਾਈਲ ਤਿਆਰ ਕਰਨ ਤੋਂ ਬਾਅਦ ਉਸ ਫਾਈਲ ਨੂੰ ਜਮ੍ਹਾਂ ਕਰਾਓ ਆਰਟੀਓ ਡੀਟੀਓ ਦਫ਼ਤਰ, ਜਿੱਥੇ ਵੀ ਉਹਦੇ ਉਹਦੀ ਬਣਦੀ ਹੈ, ਜੁਡੀਸ਼ਰੀ ਬਣਦੀ ਹੈ। ਉਹ ਜੁਰਿਸਡਿਕਸ਼ਨ ਤੋਂ ਜਮ੍ਹਾਂ ਕਰਾਉਣ ਤੋਂ ਬਾਅਦ ਜਦੋਂ ਤੁਹਾਨੂੰ ਉਹਦਾ ਟ੍ਰਾਂਸਫਰ ਦਾ ਪੇਪਰ ਮਿਲਦਾ ਹੈ, ਉਸ ਤੋਂ ਬਾਅਦ ਹੀ ਚਲਾਉਣ ਦੀ ਕੋਸ਼ਿਸ਼ ਕਰੋ, ਅਦਰਵਾਈਜ਼ ਨਾ ਚਲਾਓ ਤਾਂ ਬਹੁਤ ਹੀ ਵਧੀਆ ਗੱਲ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਪੂਰੀ ਕਾਨੂੰਨਨ ਕਾਰਵਾਈ ਕਰਨ ਤੋਂ ਬਾਅਦ ਹੀ ਅਸੀਂ ਗੱਡੀ ਤੇ ਰਾਈਡ ਕਰੀਏ ਆਪਣੀ,
ਕਰਨ ਤੋਂ ਬਾਅਦ ਚਲਾਓ, ਬਿਲਕੁਲ। ਦੇਖੋ, ਇੱਕ ਉਹਦੇ ਯਕੀਨ ਕੋਈ ਨਹੀਂ ਹੁੰਦਾ ਕੰਬੋਜ ਜੀ, ਜਦੋਂ ਤੁਸੀਂ ਇੱਥੋਂ ਗੱਡੀ ਲੈ ਕੇ ਚੱਲੇ ਆ, ਮੰਨ ਲਓ ਤੁਸੀਂ ਮੇਰੇ ਕੋਲ ਹੁਣ ਇੱਥੇ ਬੈਠੇ ਆ, ਤੁਸੀਂ ਹੁਣ ਮੇਰੇ ਤੋਂ ਕੋਈ ਸਕੂਟਰ ਜਾਂ ਜੋ ਵੀ ਲੈ ਲਿਆ, ਲੈਣ ਤੋਂ ਬਾਅਦ ਤੁਸੀਂ ਆ ਸੜਕ ਤੋਂ ਚਲੇ ਗਏ, ਕਿਆ ਭਰੋਸਾ ਕਿ ਸੜਕ ਤੇ ਜਾਂਦਿਆਂ ਤੁਹਾਨੂੰ ਕਿਲੋਮੀਟਰ, ਦੋ ਕਿਲੋਮੀਟਰ ਤੇ ਕਿਆ ਹੋ ਜਾਣਾ, ਕੁਝ ਵੀ ਵਾਪਰ ਸਕਦਾ।
ਕੁਝ ਵੀ ਵਾਪਰ ਸਕਦਾ।
ਇਸ ਕਰਕੇ ਕਾਮਨ ਜਗ੍ਹਾ ਤੇ ਖੜੀ ਕਰਕੇ ਜਿੱਥੇ ਤੁਹਾਨੂੰ ਦੋਹਾਂ ਧਿਰਾਂ ਨੂੰ ਤਸੱਲੀ ਹੋਵੇ, ਜਿੱਥੇ ਤਸੱਲੀ ਉੱਥੇ ਖੜਾ ਕਰ ਦਿਓ ਵਹੀਕਲ। ਵਹੀਕਲ ਖੜਾ ਕਰਨ ਤੋਂ ਬਾਅਦ ਆਪਣੇ ਪੇਪਰ ਤਿਆਰ ਕਰਕੇ ਉਸ ਤੋਂ ਬਾਅਦ ਹੀ ਚਲਾਓ।
ਸੋ ਰੂਟੀਨ ਦੇ ਵਿੱਚ ਸਾਡੇ ਨਾਲ ਜਦੋਂ ਕੋਈ ਵਿਅਕਤੀ ਆ ਕੇ ਇੰਟਰੈਕਟ ਕਰਦਾ ਤਾਂ ਉਸ ਦੇ ਵਿੱਚੋਂ ਕਈ ਵਾਰ ਇਹੋ ਜਿਹੀ ਗੱਲਾਂ ਨਿਕਲ ਆਉਂਦੀਆਂ ਹੈਗੀਆਂ ਜਿਹੜੀ ਜਾਣਕਾਰੀ ਭਰਪੂਰ ਵੀ ਹੁੰਦੀ ਆ ਥਰਡ ਪਰਸਨ ਦੇ ਲਈ ਜਿਹਨੂੰ ਨਹੀਂ ਪਤਾ ਹੈਗਾ। ਸੋ ਇਹ ਵੀਡੀਓ ਵੀ ਅਸੀਂ ਤਾਂ ਹੀ ਬਣਾਈ ਹੈਗੀ ਕਿ ਇਹ RC transfer ਕਰਨ ਦੀ ਜੋ ਮੈਥਡ ਕੀ ਹੁੰਦਾ ਤੇ ਅਤੇ ਜੇਕਰ ਟ੍ਰਾਂਸਫਰ ਨਾ ਕਰਵਾਈ ਜਾਵੇ ਤਾਂ ਕੀ ਕੁਝ ਪ੍ਰਭਾਵ ਪੈ ਸਕਦਾ ਹੈ, ਉਸ ਦੀ ਜਾਣਕਾਰੀ ਚੌਧਰੀ ਸਾਹਿਬ ਕੋਲੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ। ਚੌਧਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣ ਦੇ ਲਈ।
ਤੁਹਾਡਾ ਵੀ ਧੰਨਵਾਦ ਹੈ ਜੀ, thank thank you, thank you.
ਸੋ ਦਰਸ਼ਕੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ BAI G PUNJABI ਨੂੰ ਤੁਸੀਂ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਲਾਈਕ ਅਤੇ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।